ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਜਿਹੜੀ ਗੱਲਬਾਤ ਕਰਨੀ ਆ, ਉਹ 'ਚ ਤਿੰਨ ਤਾਂ ਖਬਰਾਂ ਉਹ ਲੈਣੀਆਂ ਨੇ ਜਿਨ੍ਹਾਂ ਦਾ ਜਿਹੜਾ ਐਨਾਲਿਸਿਸ ਕਰਨਾ ਥੋੜ੍ਹੇ ਜਿਹੀ ਡਿਟੇਲ ਦੇ ਵਿੱਚ। ਜਿਵੇਂ ਨਵਜੋਤ ਸਿੰਘ ਸਿੱਧੂ ਨੂੰ ਪ੍ਰਿਯੰਕਾ ਗਾਂਧੀ ਨਹੀਂ ਮਿਲੀ, ਕਿਉਂ ਨਹੀਂ ਮਿਲੀ? ਕੀ ਭੁਪੇਸ਼ ਬਘੇਲ ਨੇ ਜਿਹੜੀ ਕਮੇਟੀ, ਜਾਂਚ ਕਮੇਟੀ ਬਣਾਈ ਹੈ, ਉਹਦੀ ਰਿਪੋਰਟ ਤੋਂ ਬਾਅਦ ਮਿਲਣਾ ਜਾਂ ਕੀ ਕਾਰਨ ਹੈ, ਇਹਦੀ ਗੱਲ ਕਰਾਂਗੇ। ਦੂਜਾ, ਸੁਖਬੀਰ ਸਿੰਘ ਬਾਦਲ ਇਹਨਾਂ ਦੇ ਰਾਹ 'ਚ ਪਤਾ ਪੁੱਠ ਸਿੱਧੀਆਂ ਪੈ ਰਹੀਆਂ ਨੇ। ਪਹਿਲਾਂ ਰਵਿਜੋਤ ਐਸਐਸਪੀ ਤਰਨਤਾਰਨ ਮੁਅੱਤਲ ਕਰਾਤਾ, ਹੁਣ ਬਦਲਾਤਾ ਵਰੁਣ ਸ਼ਰਮਾ ਐਸਐਸਪੀ ਜਿਹੜਾ ਪਟਿਆਲਾ, ਲੰਬੀ ਛੁੱਟੀ ਤੇ ਭੇਜਤਾ ਉਹਨੂੰ। ਤੋ ਉਹਦੀ ਵੀ ਗੱਲ ਕਰਨੀ ਹੈ, ਹਾਈ ਕੋਰਟ ਨੇ ਕੀ ਕਿਹਾ ਤੇ ਉਹ ਵੀ ਡਿਟੇਲ 'ਚ ਆਪਾਂ ਥੋੜ੍ਹੀ ਗੱਲ ਕਰਾਂਗੇ। ਤੀਜੀ ਖਬਰ ਜਿਹੜੀ ਡਿਟੇਲ 'ਚ ਲਵਾਂਗੇ ਉਹ ਹੈਗੀ ਹੈ ਜਿਹੜਾ ਮੋਹਾਲੀ ਦੇ ਵਿੱਚ ਤਰਵੰਜਾ ਸੌ ਏਕੜ ਜ਼ਮੀਨ ਹੈ ਜਿਹੜੀ, ਤਰਵੰਜਾ ਸੌ ਪਚਵੰਜਾ ਸੌ ਤਰਵੰਜਾ ਏਕੜ ਜ਼ਮੀਨ, ਉਹ ਅਕਵਾਇਰ ਕਰਨ ਦਾ ਨੋਟੀਫਿਕੇਸ਼ਨ ਆ ਗਿਆ, ਰਜਿਸਟਰੀਆਂ ਬੰਦ ਹੋ ਗਈਆਂ। ਇਹ ਇਹ ਤਾਂ ਹੋ ਗਈਆਂ ਜਿਹੜੀਆਂ ਉਹ ਖਬਰਾਂ ਜਿਨ੍ਹਾਂ ਤੇ ਮੈਂ ਥੋੜ੍ਹੀ ਜਿਹੀ ਡਿਟੇਲ 'ਚ ਗੱਲ ਕਰੂੰ। ਬਾਕੀ ਖਬਰਾਂ ਤੁਹਾਨੂੰ ਸੁਰਖੀਆਂ ਜਾਂ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ ਕਿ ਅੱਜ ਦੀਆਂ ਜਿਹੜੀਆਂ ਖਬਰਾਂ ਨੇ ਉਹਦੇ 'ਚ ਕੀ ਜਿਹੜੀਆਂ ਖਬਰਾਂ ਚਰਚਾ 'ਚ ਨੇ ਜਾਂ ਸਮਝੋ ਇਉਂ ਕਹਿ ਲਈਏ ਆਪਾਂ, ਉਹ ਕਿਹੜੀਆਂ ਨੇ। ਤੇ ਇੱਕ ਤਾਂ ਕਿਸਾਨ ਮਜ਼ਦੂਰ ਮੋਰਚੇ ਵਾਲੀ ਹੈ, ਸਰਵਣ ਸਿੰਘ ਪੰਧੇਰ ਵਾਲੀ। ਉਹਨਾਂ ਨੇ ਹਜ਼ਾਰਾਂ ਬਿੱਲ ਪਿੰਡਾਂ ਜਿਹੜੇ ਹੁੰਦੇ ਨੇ, ਬਿੱਲ ਜ਼ਿਆਦਾ ਆਉਂਦੇ ਨੇ, ਸਮਾਰਟ ਮੀਟਰ ਪੁੱਟ ਲਏ ਤੇ ਜਾ ਕੇ ਬਿਜਲੀ ਦਫ਼ਤਰਾਂ ਦੇ ਸਾਹਮਣੇ ਆਹ ਚੱਕੋ ਜੀ ਕਹਿੰਦੇ ਜਮ੍ਹਾਂ ਕਰ ਲਓ, ਭੱਜ ਗਏ, ਕੋਈ ਐਸ ਡੀ ਓ ਮਿਲਿਆ ਨਹੀਂ, ਉੱਥੇ ਸੱਟੇ ਇਹ ਜਾਂ ਪਏ ਨੇ, ਅਸੀਂ ਨਹੀਂ ਲਵਾਉਂਦੇ। ਜਦੋਂ ਹੁਣ ਪਿੱਛੇ ਜੇ ਬਿਜਲੀ ਸੋਧ ਬਿੱਲ ਤੇ ਉਹਨਾਂ ਨੇ ਜਦ ਦੋ ਘੰਟੇ ਲਈ ਰੇਲਾਂ ਵੀ ਰੋਕੀਆਂ ਸੀ। ਇਹ ਕਾਫੀ ਚਰਚਾ 'ਚ ਹੈ ਇਹ ਖਬਰ ਵੀ। ਇੱਕ ਹੋਰ ਖਬਰ ਬੜੀ ਚਰਚਾ 'ਚ ਹੈ, ਡੀਆਈਜੀ ਭੁੱਲਰ। ਡੀਆਈਜੀ ਭੁੱਲਰ ਦੇ ਜਿਹੜਾ ਜਿਹੜਾ ਉਹਨਾਂ ਦੀ ਚਾਰਜ ਸ਼ੀਟ ਹੈ ਉਹਦੀ ਕਾਪੀ ਦੇਤੀ ਹੁਣ ਡੀਆਈਜੀ ਭੁੱਲਰ ਨੂੰ ਜਾਂ ਉਹਨਾਂ ਦੇ ਵਕੀਲਾਂ ਨੂੰ ਵੀ ਆਹ ਚੱਕੋ ਜੀ, ਤੁਹਾਡੇ ਤੇ ਐਲੀਗੇਸ਼ਨ ਨੇ। ਉਹ 'ਚ ਕਾਫੀ ਕੁਛ ਨਵਾਂ ਪਤਾ ਲੱਗਿਆ। ਤਿੰਨ ਵੱਡੇ ਮੁੱਖ ਕਿਰਦਾਰ ਉਹਦੇ 'ਚ ਆਉਂਦੇ ਨੇ, ਆਕਾਸ਼ ਬੱਤਾ ਜਿਹਨੇ ਫੜਾਇਆ ਸੀ, ਜਿਹੜਾ ਮਿਡਲਮੈਨ ਸੀ ਕ੍ਰਿਸ਼ਨੂ, ਤੇ ਤੀਜਾ ਡੀਆਈਜੀ ਭੁੱਲਰ। ਇਹਨਾਂ ਦੇ ਰਿਕਾਰਡ ਜਿਹੜੀਆਂ ਲੋਕੇਸ਼ਨ ਟਾਵਰ ਤੋਂ ਲੈ ਕੇ ਨਾ ਇਹਨਾਂ ਦੀ ਗੱਲਬਾਤ ਜਿਹੜੀ ਹੈ ਉਹ ਸਾਹਮਣੇ ਆਈ। ਜਿਵੇਂ ਕਰਦਾ ਜੀ, ਕਿੰਨੇ ਦਿੰਦਾ ਜੀ, ਕਿੱਥੇ ਹੋ ਤੁਸੀਂ, ਮੈਂ ਸਮਰਾਲੇ ਆ ਜੀ, ਕੀ ਇਹਦਾ ਕੀ ਕਰੀਏ, ਇਹਨੂੰ ਕਹਿ ਅੱਠ ਲੱਖ ਦੇਣਾ, ਪਿਛਲੇ ਦੋ ਮਹੀਨੇ ਦਾ ਵੀ ਰਹਿੰਦਾ, ਇਸ ਤਰ੍ਹਾਂ ਦੀ ਸਾਰੀਆਂ ਗੱਲਾਂ ਪ੍ਰੂਫ ਜਿਹੜੇ ਨੇ, ਗਵਾਹੀਆਂ, ਉਹ ਸਾਰਾ ਕੁਛ ਇਹ 'ਚੋਂ ਮਿਲਦਾ ਹੈ। ਜਾਣੀ ਕੇਸ ਸਟਰੋਂਗ ਹੈ। ਬਾਕੀ ਹੋਰ ਕਿਹੜੇ ਬੰਦਿਆਂ ਦੇ ਨਾਂ ਨੇ ਜਿਨ੍ਹਾਂ ਦੀ ਆਸ ਸੀ, ਉਹ ਹਲੇ ਬਾਹਰ ਨਹੀਂ ਆਈ ਕੋਈ ਗੱਲ ਵੀ ਹੈ। ਫਿਰ ਨੈਸ਼ਨਲ ਲੈਵਲ ਤੇ ਕਾਫੀ ਜ਼ਿਆਦਾ ਜਿਹੜੀ ਇੰਪੋਰਟੈਂਟ ਖਬਰ ਹੈ ਉਹ ਹੈਗੇ ਅਮਿਤ ਸ਼ਾਹ ਤੇ ਰਾਹੁਲ ਗਾਂਧੀ ਦੀ ਜਿਹੜੀ ਕੱਲ੍ਹ ਤਿੱਖੀ ਬਹਿਸ ਹੋਈ ਹੈ, ਰਾਹੁਲ ਗਾਂਧੀ ਨੇ ਚੈਲੰਜ ਕੀਤਾ ਵੀ ਆ ਜਾ ਬਈ, ਜੇ ਲੱਗਦਾ ਤੁਹਾਨੂੰ ਵੋਟ ਚੋਰੀ ਦੇ ਮਾਮਲੇ 'ਚ ਮੇਰੇ ਨਾਲ ਲੋਕਾਂ ਦੇ ਸਾਹਮਣੇ, ਪ੍ਰੈਸ ਦੇ ਸਾਹਮਣੇ ਬਹਿਸ ਕਰ। ਯਾਨੀ ਸਾਡੇ ਹਾਲਾਂਕਿ ਪਬਲਿਕ ਡਿਬੇਟ ਦਾ ਰਿਵਾਜ ਤਾਂ ਨਹੀਂ ਹੋਇਆ, ਪਰ ਉਹਨਾਂ ਨੇ ਚੈਲੰਜ ਕੀਤਾ ਤੇ ਜਿਹੜਾ ਨਹੀਂ ਕਬੂਲਿਆ ਉਹ ਕਹਿੰਦਾ ਮੈਂ ਆਪਦੀ ਮਰਜ਼ੀ ਨਾਲ ਦੇਖੂੰਗਾ, ਤੁਹਾਡੇ ਨਾਲ ਇਹਦਾ ਕੀ ਲਿੰਕ ਹੈ, ਤੁਸੀਂ ਤੁਹਾਡੇ ਮੁਤਾਬਕ ਥੋੜ੍ਹੀ ਚੱਲੂੰਗਾ। ਇਸ ਤਰ੍ਹਾਂ ਦੀ ਗੱਲ ਅਮਿਤ ਸ਼ਾਹ ਨੇ ਰਾਹੁਲ ਗਾਂਧੀ ਨੇ ਜਵਾਬ ਦਿੱਤਾ। ਫਿਰ ਐਮਾਜ਼ੋਨ ਦੀ ਵੀ ਖਬਰ ਵੱਡੀ ਇਸ ਕਰਕੇ ਹੈ ਕਿ ਉਹਨਾਂ ਨੇ ਕਾਫੀ ਪੈਂਤੀ ਅਰਬ ਡਾਲਰ ਹੋਰ ਇਨਵੈਸਟ ਕਰ ਰਹੇ ਨੇ ਔਰ ਦਸ ਲੱਖ ਨੌਕਰੀਆਂ ਦੇਣ ਦੀ ਗੱਲ ਕੀਤੀ ਹੈ ਦੋ ਹਜ਼ਾਰ ਤੀਹ ਤੱਕ। ਚਲੋ ਚੰਗੀ ਗੱਲ ਹੈ। ਤੇ ਇੱਕ ਖਬਰ ਜਿਹੜੀ ਅਮਰੀਕਾ ਜਾਣਾ ਚਾਹੁੰਦੇ ਨੇ ਐਚ ਵਨ ਬੀ ਵੀਜ਼ਾ ਵਾਲੇ, ਉਹਨਾਂ ਦੀ ਮਾੜੀ ਖਬਰ ਹੈ। ਉਹ ਕਹਿੰਦੇ ਜੀ ਵੀਜ਼ਾ ਜਿਹੜੀ ਜਿਹੜੀ ਤਰੀਕ ਸੀ ਉਹ ਮੁਲਤਵੀ ਕਰਤੀ ਹੈ ਤੁਹਾਡੀ, ਪਹਿਲਾਂ ਅਸੀਂ ਚੈੱਕ ਕਰਾਂਗੇ ਤੁਹਾਡੇ ਸੋਸ਼ਲ ਪ੍ਰੋਫਾਈਲ, ਤੁਸੀਂ ਇੰਸਟਾਗ੍ਰਾਮ ਤੇ ਕੀ ਪਾਉਂਦੇ ਹੋ, ਸੋਸ਼ਲ ਫੇਸਬੁੱਕ ਤੇ ਕੀ ਹੈ ਤੁਹਾਡਾ ਪ੍ਰੋਫਾਈਲ ਕੀ ਹੈ, ਕਿਸ ਤਰ੍ਹਾਂ ਦੇ ਹੋ ਤੁਸੀਂ, ਇਹ ਵੀ ਚੈੱਕ ਕਰਾਂਗੇ। ਤੇ ਇੱਕ ਖਬਰ ਜਿਹੜੀ ਹੈ ਆਸਟ੍ਰੇਲੀਆ ਦੇ ਨਾਲ, ਬਲਕਿ ਆਸਟ੍ਰੇਲੀਆ ਦੇ ਦੋ ਖਬਰਾਂ ਨੇ। ਦੂਜੀ ਖਬਰ ਇੱਕ ਤਾਂ ਪਹਿਲੀ ਇਹੀ ਹੈ ਕਿ ਪਹਿਲਾ ਦੇਸ਼ ਬਣ ਗਿਆ ਦੁਨੀਆ ਦਾ ਜਿਹੜੇ ਸੋਲਾਂ ਸਾਲ ਤੋਂ ਘੱਟ ਬੱਚਿਆਂ ਨੂੰ ਜਿਹੜੇ ਹੈ ਉਹ ਸੋਸ਼ਲ ਮੀਡੀਆ ਦੀ ਆਗਿਆ ਨਹੀਂ ਦਿੰਦਾ। ਦੂਜੀ ਖਬਰ ਹੈ ਕਿ ਮੋਗਾ ਦਾ ਰਾਜਵਿੰਦਰ ਜਿਹੜਾ ਉੱਥੇ ਗਿਆ ਸੀ, ਘਰੋਂ ਆਪਦੀ ਪਤਨੀ ਨਾਲ ਲੜ ਪਿਆ, ਗੁੱਸਾ ਠੰਡਾ ਕਰਨ ਲਈ ਬੀਚ ਤੇ ਚਲਿਆ ਗਿਆ, ਬੀਚ ਤੇ ਕੁੱਤਾ ਭੌਂਕ ਪਿਆ ਤੇ ਜਿਹੜੀ ਕੁੜੀ ਕੁੱਤੇ ਨੂੰ ਘੁਮਾਉਣ ਆਈ ਸੀ ਉਹਦੇ ਨਾਲ ਤਕਰਾਰ ਹੋਈ, ਚਾਕੂ ਮਾਰਿਆ, ਕੁੜੀ ਦੀ ਮੌਤ ਹੋ ਗਈ। ਇਹ ਭੱਜ ਕੇ ਮੋਗੇ ਆ ਗਿਆ, ਮੋਗੇ ਦਾ ਸੀ ਤੇ ਪੁਲਿਸ ਨੇ ਤੇਜ਼ ਫੜ ਲਿਆ ਸੀ। ਕੱਲ੍ਹ ਉਹਨੂੰ ਪੱਚੀ ਸਾਲ ਦੀ ਕੈਦ ਹੋਈ ਹੈ। ਇਹ ਇਹ ਕੁਝ ਖਬਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਲੇਕਿਨ ਜਿਹੜੀਆਂ ਕੁਝ ਦੋ ਤਿੰਨ ਥੋੜ੍ਹੀ ਡਿਟੇਲ 'ਚ ਗੱਲ ਕਰਨੀ ਆ ਉਹ ਆਪਾਂ ਗੱਲ ਕਰਦੇ ਹਾਂ। ਉਹ ਤੋਂ ਪਹਿਲਾਂ ਮੈਂ ਇੱਕ ਅਪੀਲ ਕਰ ਲਾਂ, ਤੇ ਉਹ ਅਪੀਲ ਅਕਸਰ ਲੋਕ ਕਰਦੇ ਨੇ, ਪਤਾ ਨਹੀਂ ਉਹਦਾ ਅਸਰ ਹੁੰਦਾ ਕਿ ਨਹੀਂ ਹੁੰਦਾ, ਤੇ ਪਰ ਕਹਿੰਦੇ ਨੇ ਲੋਕ ਵੀ ਤੁਹਾਨੂੰ ਯਾਦ ਕਰਾਉਣਾ ਚਾਹੀਦਾ, ਤਾਂ ਮੈਂ ਅੱਜ ਯਾਦ ਕਰਾ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਕਰ ਲਓ। ਤੇ ਜਿਹੜੀ ਗੱਲ ਮੈਂ ਕਰ ਰਿਹਾ ਸੀ ਕਿ ਨਵਜੋਤ ਸਿੱਧੂ ਤੇ ਨਵਜੋਤ ਕੌਰ ਸਿੱਧੂ, ਇਹ ਸਿੱਧੂ ਜੋੜੀ ਨੇ ਪੰਜਾਬ ਦੇ ਵਿੱਚ ਕਾਂਗਰਸ ਨੂੰ ਤਾਂ ਵਕਤ ਪਾਤਾ। ਜਿਸ ਤਰ੍ਹਾਂ ਇਹ ਪੰਜ ਸੱਤ ਵੱਡੇ ਲੀਡਰਾਂ ਤੇ ਹਮਲਾਵਰ ਹੋਈ ਹੈ ਨਾ, ਇਹ ਕਾਫੀ ਜ਼ਿਆਦਾ ਹੈ। ਮਤਲਬ ਸਿੱਧਾ ਹੀ ਉਹ ਇੱਕ ਤਾਂ ਬੜਾ ਮਤਲਬ ਕੋਈ ਪਰਵਾਹ ਹੀ ਨਹੀਂ ਹੈ। ਪਹਿਲਾਂ ਕਹਿੰਦੇ ਜੀ ਪੰਜ ਤਾਂ ਬੰਦੇ ਨੇ, ਚੰਨੀ ਕਹਿੰਦੇ ਆਲਰੇਡੀ ਮੁੱਖ ਮੰਤਰੀ ਬਣਿਆ ਬਣਨ ਨੂੰ ਫਿਰਦਾ, ਰਾਜਾ ਵੜਿੰਗ ਫਿਰਦਾ, ਪ੍ਰਤਾਪ ਬਾਜਵਾ ਫਿਰਦਾ, ਸੁਖਜਿੰਦਰ ਰੰਧਾਵਾ, ਜਿਹੜੇ ਵੀ ਪੰਜਾਂ ਦੇ ਮੁੱਖ ਮੰਤਰੀ ਦੇ ਦਾਅਵੇ ਨੇ ਲਗਭਗ ਸਭ ਤੇ ਅਟੈਕ ਕਰਤਾ।
ਉਹਨੂੰ ਕਹਿੰਦੇ ਪ੍ਰਤਾਪ ਬਾਜਵਾ ਤੇ ਇਹਨੇ ਪੰਜ ਪੰਜ ਕਰੋੜ ਲੈ ਲਿਆ ਕਰਨਵੀਰ ਬੁਰਜ ਤੋਂ ਜਦੋਂ ਟਿਕਟਾਂ ਦੀ ਵੰਡ ਕੀਤੀ। ਤੇ ਰਾਜਾ ਵੜਿੰਗ ਬਾਰੇ ਤਾਂ ਬੜਾ ਪੁੱਠਾ ਸਿੱਧਾ ਬੋਲਦੀ ਹੈ, ਕਹਿੰਦੀ ਇਹ ਤਾਂ ਬੇਈਮਾਨ ਹੈ, ਭ੍ਰਿਸ਼ਟ ਹੈ, ਇਹ ਤੱਲੀਆਂ ਚੱਟ ਰਿਹਾ ਭਗਵੰਤ ਮਾਨ ਤੇ, ਡਰਿਆ ਹੋਇਆ ਕਿ ਬੱਸਾਂ ਦੀ ਬਾਡੀ ਦੇ ਮਾਮਲੇ 'ਚ ਮੈਨੂੰ ਗ੍ਰਿਫਤਾਰ ਨਾ ਕਰ ਲੇ, ਜਿਹੜੀ ਇਹਨੇ ਬਹੁਤ ਪੈਸਾ ਬਣਾਇਆ। ਉਧਰੋਂ ਕਹਿੰਦੀ ਸੁਖਜਿੰਦਰ ਸਿੰਘ ਰੰਧਾਵਾ ਨੇ ਟਿਕਟਾਂ ਵੇਚੀਆਂ ਨੇ ਰਾਜਸਥਾਨ ਦਾ ਜਦੋਂ ਪ੍ਰਭਾਰੀ ਸੀ, ਇਹਨੇ ਬੜਾ ਪੈਸਾ ਬਣਾਇਆ, ਸਮਗਲਰ ਨਾਲ ਇਹਦੇ ਲਿੰਕ ਨੇ, ਜਾਣੀ ਬੜਾ ਸਿੱਧੀ ਮਿਜ਼ਾਈਲਾਂ ਛੱਡ ਰਹੀ ਸੀ। ਤਾਂ ਉਸ ਤੋਂ ਬਾਅਦ ਉਹਨੂੰ ਜਦੋਂ ਮੁਅੱਤਲ ਕਰ ਦਿੱਤਾ ਗਿਆ, ਹੋਰ ਤਿੱਖੀ ਹੋ ਗਈ। ਤੇ ਫੇਰ ਹੁਣ ਐਂਟਰੀ ਹੋ ਗਈ ਨਵਜੋਤ ਸਿੰਘ ਸਿੱਧੂ ਦੀ। ਪਹਿਲਾਂ ਕਹਿੰਦੇ ਸੀ ਚੁੱਪ ਕਿਉਂ, ਉਹ ਆ ਗਿਆ, ਆ ਕੇ ਆਉਣ ਦਾ ਵੀ ਪਹਿਲਾਂ ਤਾਂ ਆ ਕੇ ਉਹ ਮਿਲਿਆ, ਪਤਨੀ ਨਾਲ ਗੱਲ ਕੀਤੀ। ਤੇ ਪਹਿਲਾਂ ਤਾਂ ਪਤਨੀ ਜਾਣਾ ਹੀ ਚਾਹੁੰਦੀ ਸੀ ਆਪ ਦਿੱਲੀ, ਬਲਕਿ ਦਿੱਲੀ ਲਈ ਚੱਲ ਵੀ ਪਈ ਸੀ ਅੰਮ੍ਰਿਤਸਰ ਤੋਂ। ਦੋ ਕੋਠੀਆਂ ਨੇ ਨਾ ਇਹਨਾਂ ਦੀਆਂ, ਇੱਕ ਅੰਮ੍ਰਿਤਸਰ, ਇੱਕ ਪਟਿਆਲੇ ਆ ਬਾਰਾਂਦਰੀ ਵਾਲੀ, ਯਾਦਵਿੰਦਰਾ ਕਲੋਨੀ ਵਾਲੀ। ਉਹ ਫਿਰ ਅੰਮ੍ਰਿਤਸਰ ਤੋਂ ਚੱਲ ਕੇ ਦਿੱਲੀ ਰੁਕ ਗਈ ਆ ਕੇ, ਤੇ ਫਿਰ ਅੰਮ੍ਰਿਤਸਰ ਜਾ ਕੇ ਮੁਲਾਕਾਤ ਕੀਤੀ। ਤੇ ਫੈਸਲਾ ਇਹ ਹੋਇਆ ਵੀ ਤੂੰ ਤਾਂ ਇੱਥੇ ਕਰ, ਇਹਨਾਂ ਨਾਲ ਆਪਣੇ ਬੰਦਿਆਂ ਨੂੰ ਬੁਲਾ, ਉਹਨਾਂ ਨਾਲ ਗੱਲਬਾਤ ਕਰ, ਮੈਂ ਜਾਣਾ ਦਿੱਲੀ। ਨਵਜੋਤ ਸਿੰਘ ਸਿੱਧੂ ਕਹਿੰਦਾ। ਨਵਜੋਤ ਸਿੰਘ ਸਿੱਧੂ ਦਿੱਲੀ ਪਹੁੰਚ ਗਿਆ ਤੇ ਮੁੰਬਈ ਤੋਂ ਆਇਆ ਸੀ ਸਿੱਧਾ, ਤੇ ਮੁੰਬਈ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਦਿੱਲੀ, ਦਿੱਲੀ ਜਾ ਕੇ ਕੋਸ਼ਿਸ਼ ਕੀਤੀ ਤੇ ਜਾਣਾ ਕਿੱਥੇ ਹੈ, ਤੇ ਉਹਦਾ ਤਾਂ ਉਹਦੀ ਲੀਡਰ ਤਾਂ ਪ੍ਰਿਯੰਕਾ ਗਾਂਧੀ ਹੈ। ਪ੍ਰਿਯੰਕਾ ਗਾਂਧੀ ਜਾਂ ਤਾਂ ਜਾਣਬੁੱਝ ਕੇ ਨਹੀਂ ਮਿਲੀ, ਜਾਂ ਭਾਈ ਉਹ ਬਿਜ਼ੀ ਹੈ। ਬਿਜ਼ੀ ਤਾਂ ਚਲੋ ਸਾਰਾ ਦਿਨ ਸੰਸਦ ਥੋੜ੍ਹੀ ਚੱਲਦੀ ਹੈ, ਜੇ ਮਿਲਣਾ ਚਾਹੁੰਦੀ ਹੁੰਦੀ ਤੇ ਨਹੀਂ ਮਿਲੀ। ਕਿਉਂਕਿ ਇਹ ਵੀ ਕਿਹਾ ਜਾਂਦਾ ਕਿ ਭੱਪੇ ਜਿਹੜੇ ਹਾਈ ਕਮਾਂਡ ਹੈ ਨਾ, ਉਹਨੇ ਸਾਰਾ ਕੁਝ ਸੁਣਿਆ, ਉਹਨਾਂ ਨੇ ਇੱਕ ਕਮੇਟੀ, ਭੂਪੇਸ਼ ਬਘੇਲ ਜਿਹੜਾ ਇੰਚਾਰਜ ਹੈ ਉਹਨੂੰ ਕਿਹਾ, ਉਹਨੇ ਕਮੇਟੀ ਬਣਾਤੀ, ਉਹ ਜਿਹੜੀ ਜਾਂਚ ਕਰ ਰਹੀ ਹੈ ਵੀ ਜੋ ਇਹਨੇ ਐਲੀਗੇਸ਼ਨ ਲਾਏ ਨੇ, ਐਲੀਗੇਸ਼ਨ ਕਿਹੜੇ ਨੇ? ਮੈਂ ਦੱਸ ਹੀ ਦਿੱਤਾ, ਸਭ ਤੋਂ ਵੱਡਾ ਐਲੀਗੇਸ਼ਨ ਕਿ ਸਾਡੇ ਕੋਲ ਤਾਂ ਪੰਜ ਸੌ ਕਰੋੜ ਨਹੀਂ ਹੈ, ਇਸ ਕਰਕੇ ਅਸੀਂ ਕਿਵੇਂ ਮੁੱਖ ਮੰਤਰੀ ਜਿਹੜਾ ਹੈ ਬਣ ਸਕਦਾ ਨਵਜੋਤ ਸਿੰਘ ਸਿੱਧੂ, ਇਹ ਤਾਂ ਪੈਸੇ ਲੈ ਕੇ ਬਣਦੇ ਨੇ ਇੱਥੇ। ਤੋ ਇਹ ਜਿਹੜਾ ਐਲੀਗੇਸ਼ਨ ਹੈ, ਇਹਦੀ ਜਾਂਚ ਜਿਹੜੀ ਹੈ, ਜਾਂ ਐਮ ਐਲ ਸੀ ਤੇ ਜਾਓ ਤੇ ਟਿਕਟਾਂ ਕੌਂਸਲਰ ਦੀਆਂ ਟਿਕਟਾਂ ਵਿਕਦੀਆਂ, ਸਾਰੀਆਂ ਟਿਕਟਾਂ ਵਿਕਦੀਆਂ ਨੇ, ਮਤਲਬ ਉਹਦਾ ਇਹ ਸੀ ਕਰਪਸ਼ਨ ਦੇ ਚਾਰਜਸ ਪੰਜ ਚੋਰ ਹੀ ਕਹੇ ਨੇ, ਚਾਰ ਪੰਜ ਚੋਰ ਕਹਿ ਰਹੇ ਆ, ਮਤਲਬ ਜਿਹੜੇ ਸੀਐਮ ਦੇ ਕੈਂਡੀਡੇਟ ਨੇ ਨਾ, ਉਹਨਾਂ ਚੋਰ ਦੱਸਿਆ ਉਹਨੇ ਵੀ ਇਹ ਚੋਰਾਂ ਨੂੰ ਕੱਢ ਦਿਓ, ਜਿੱਤ ਜੂ ਪਾਰਟੀ। ਤੋ ਉਹ ਹੁਣ ਜਾਂਚ ਹੋਊਗੀ, ਸ਼ਾਇਦ ਉਹ ਤੋਂ ਬਾਅਦ ਮਿਲਣ, ਜਿਹੜੀ ਜਾਂਚ ਤੋਂ ਬਾਅਦ ਪਤਾ ਲੱਗ ਜੂ ਵੀ ਕਿੰਨਾ ਕੁ ਸੱਚ ਬੋਲਦੀ ਹੈ। ਤੋ ਇਹ ਸਾਰਾ ਕੁਝ ਹੈ। ਨਵਜੋਤ ਸਿੰਘ ਸਿੱਧੂ ਫਿਰ ਉਹ ਤੋਂ ਬਾਅਦ ਮੁੰਬਈ ਚਲਾ ਗਿਆ। ਨਵਜੋਤ ਸਿੰਘ ਸਿੱਧੂ ਦੀ ਹੁਣ ਅੱਜ ਕੱਲ੍ਹ ਪੈਸੇ ਵੀ ਕਮਾ ਰਿਹਾ ਦੁਬਾਰਾ ਟੀਵੀ ਤੇ, ਦੋ ਪ੍ਰੋਗਰਾਮ ਸਿੱਧੇ ਹੀ ਚੱਲਦੇ ਨੇ, ਦੋਨਾਂ ਦੀ ਸ਼ੂਟਿੰਗ ਚੱਲਦੀ ਰਹਿੰਦੀ ਹੈ। ਇੱਕ ਤਾਂ ਕਪਿਲ ਸ਼ੋਅ ਹੈ ਜਿਹੜਾ ਕਪਿਲ ਸ਼ਰਮਾ ਸ਼ੋਅ ਨੈਟਫਲਿਕਸ ਵਾਲਾ, ਜਿਹਦੇ ਚ ਨਾਲ ਅਰਚਨਾ ਸਿੰਘ ਬੈਠਦੀ ਹੈ, ਤੇ ਦੂਜਾ ਜਿਹੜਾ ਇਹਨਾਂ ਦਾ ਸੈਟਰਡੇ ਸੰਡੇ ਸ਼ੋਅ ਹੁੰਦਾ ਟੈਲੈਂਟ ਹੰਟ ਦਾ, ਉਹ ਚ ਬੈਠਦਾ। ਤੇ ਦੇਖੋ ਤੁਸੀਂ ਉੱਥੇ ਜਾ ਕੇ ਹੱਸਣਾ, ਇੱਧਰ ਤਾਂ ਟੈਨਸ਼ਨ ਚ ਗਿਆ ਵੀ ਮੈਨੂੰ ਕੋਈ ਮਿਲਿਆ ਨਹੀਂ, ਤੇ ਉੱਥੇ ਜਾ ਕੇ ਹੱਸਣਾ ਪੈਣਾ। ਹੈ ਤਾਂ ਐਕਟਰ ਹੀ ਹੈ ਨਾ, ਮਤਲਬ ਐਕਟਿੰਗ ਕਿਹੜਾ ਘੱਟ ਹੈ, ਐਕਟਿੰਗ ਹੀ ਹੈ ਅਸਲ ਦੇ ਵਿੱਚ। ਇਹ ਜੋ ਇਮਾਨਦਾਰੀ ਦਾ ਹੁਣ ਉਹਨੇ ਪੰਜ ਚਾਰ ਲੀਗਲ ਨੋਟਿਸ, ਲੀਗਲ ਨੋਟਿਸਾਂ ਦੀ ਖੇਡ ਦੇ ਵਿੱਚ ਮੈਂ ਤਾਂ ਹੈਰਾਨ ਹੈ ਕਿ ਜਿਹੜੀ ਆਪ ਹੀ ਲੀਗਲ ਨੋਟਿਸ ਦੇਤਾ ਮੱਟੂ ਨੂੰ, ਤੇ ਜਿਹੜਾ ਅੰਮ੍ਰਿਤਸਰ ਦਾ ਕਾਂਗਰਸ ਦਾ ਪ੍ਰਧਾਨ ਹੈ, ਉੱਥੇ ਆਪ ਦੇ ਤਾਂ ਬਾਕੀਆਂ ਦੀ ਕਿਹਦੀ ਇਹਨਾਂ ਦੀ ਮੈਂ ਪਰਵਾਹ ਕਰਦੀ ਹੈ। ਸੁਖਜਿੰਦਰ ਸਿੰਘ ਰੰਧਾਵਾ ਨੇ, ਜਿਹੜਾ ਅਨਿਲ ਜੋਸ਼ੀ ਨੇ ਦਿੱਤਾ ਹੈ, ਕਰਨਵੀਰ ਬੁਰਜ ਨੇ ਦਿੱਤਾ ਹੈ, ਰਾਜਵੀਰ ਗਿੱਲ ਨੇ, ਚਾਰ ਪੰਜ ਨੋਟਿਸਾਂ ਦੀ, ਲੀਗਲ ਨੋਟਿਸਾਂ ਦੀ ਖੇਡ ਖੇਡੀ ਜਾ ਰਹੀ ਹੈ ਹੁਣ। ਤੋਂ ਇੱਥੇ ਇਹ ਸਾਰੀ ਖੇਡ ਦੇ ਵਿੱਚ ਜਿਹੜਾ ਹੈ ਪੰਜਾਬ ਦੀ ਕਾਂਗਰਸ ਡਿਫੈਂਸਿਵ ਹੋ ਗਈ ਬੁਰੀ ਤਰੀਕੇ ਨਾਲ, ਔਰ ਮਾਨ ਸਾਹਿਬ ਨੂੰ ਮੌਕਾ ਮਿਲ ਗਿਆ। ਭਗਵੰਤ ਮਾਨ ਆ ਕੇ ਦੱਖਣੀ ਜਿਹੜੀ ਕੋਰੀਆ ਔਰ ਜਾਪਾਨ ਦੀ ਯਾਤਰਾ ਤੋਂ ਬਾਅਦ ਇਹ ਦੱਸਣ ਦੀ ਬਜਾਏ ਕਿ ਜੀ ਮੈਂ ਲੈ ਕੇ ਕੀ ਆਇਆ ਉੱਥੇ ਦਸ ਦਿਨਾਂ ਦੇ ਵਿੱਚ, ਦੂਜੇ ਪਾਸੇ ਉਹਨੇ ਦੱਸਣਾ ਇਹ ਸ਼ੁਰੂ ਕੀਤਾ, ਦੇਖੋ ਮੈਂ ਨਿਵੇਸ਼ ਲੈ ਕੇ ਆਉਣਾ, ਇਹ ਕੀ ਕਰ ਰਹੇ ਨੇ, ਇਹ ਬੋਲੀਆਂ ਲਾ ਰਹੇ ਨੇ ਮੰਡੀਆਂ ਦੇ ਭਾਵਾਂ ਵਾਂਗੂ, ਐਮ ਐਲ ਏ ਦੀ ਕਿੰਨੀ ਕੀਮਤ ਹੈ, ਪੰਜ ਸੌ ਕੇ ਸੀ ਐਮ ਦੀ ਕਿੰਨੀ ਕੀਮਤ ਹੈ। ਉਹ ਤਾਂ ਅਕਾਲੀਆਂ ਦੇ ਵੀ ਬਾਰੇ ਕਹਿੰਦੇ ਮੈਂ ਇਹ ਕਰ ਰਿਹਾ, ਇਹ ਨਿਵੇਸ਼ ਲੈ ਕੇ ਆ ਰਿਹਾ, ਇਹ ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ ਆ ਰਹੇ ਨੇ। ਯਾਨੀ ਭਗਵੰਤ ਮਾਨ ਨੂੰ ਮੌਕਾ, ਵਿਰੋਧੀਆਂ ਨੂੰ ਮੌਕਾ। ਸੁਨੀਲ ਜਾਖੜ ਪਹਿਲੇ ਹੀ ਕਹਿ ਚੁੱਕੇ ਕਿ ਸਾਢੇ ਤਿੰਨ ਸੌ ਕਰੋੜ ਤਾਂ ਮੈਨੂੰ ਪਤਾ ਹੈ। ਤੋ ਇਹ ਸਾਰਾ ਕੁਝ ਕਾਂਗਰਸ ਪਾਰਟੀ ਤੇ ਮੌਕਾ ਦਿੱਤਾ ਵਿਰੋਧੀਆਂ ਨੂੰ, ਇਸ ਨੇ ਵੱਡਾ ਡੈਮੇਜ ਕਰਤਾ ਜਿਹੜੀ ਨਵਜੋਤ ਕੌਰ ਸਿੱਧੂ ਨੇ, ਜਿਹੜਾ ਵੱਡਾ ਨੁਕਸਾਨ ਹੋਊਗਾ ਆਉਣ ਵਾਲੇ ਟਾਈਮ ਦੇ ਵਿੱਚ ਇਹ ਦੇਖਣਾ ਪਏਗਾ ਆਪਾਂ ਨੂੰ। ਲੇਕਿਨ ਨਵਜੋਤ ਸਿੰਘ ਸਿੱਧੂ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਹਾਲੇ ਤੱਕ ਤਾਂ ਕਾਮਯਾਬ ਨਹੀਂ ਹੋਇਆ। ਅਗਲੀ ਖਬਰ ਜਿਹੜੀ ਡਿਟੇਲ ਮੰਗਦੀ ਹੈ, ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਕਾਫੀ ਐਕਟਿਵ ਅੱਜ ਕੱਲ੍ਹ, ਜ਼ਿਲ੍ਹਾ ਪ੍ਰੀਸ਼ਦ ਅੱਜ ਮਲੋਟ ਜਾ ਕੇ ਕਰਨਾ ਹੈ, ਕੱਲ੍ਹ ਮਜੀਠਾ ਚ, ਸਾਰੇ ਕਿਤੇ, ਤੇ ਬਾਕੀਆਂ ਨਾਲੋਂ ਐਕਟਿਵ ਨਜ਼ਰ ਆ ਰਿਹਾ ਹੈ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੇ ਵਿੱਚ ਵੀ। ਤੇ ਐਕਟਿਵ ਤਾਂ ਚੜ੍ਹਦੀ ਕਲਾ ਇਸ ਕਰਕੇ ਵੀ ਨਜ਼ਰ ਆਉਂਦੀ ਹੈ ਕਿ ਤਰਨ ਤਾਰਨ ਦੇ ਵਿੱਚ ਜਿਸ ਤਰੀਕੇ ਨਾਲ ਇਹਨਾਂ ਨੇ ਐਲੀਗੇਸ਼ਨ ਲਾਏ ਸੀ, ਉਹ 'ਚ ਲੱਗਦਾ ਕਿ ਧੱਕੇ ਨਾਲ ਹੀ ਜਿੱਤੀ ਹੈ ਆਮ ਆਦਮੀ ਪਾਰਟੀ। ਤੇ ਜੇ ਉਹਨਾਂ ਦੇ ਐਲੀਗੇਸ਼ਨ ਕਰਕੇ ਇੱਕ ਐਸਐਸਪੀ ਮੁਅੱਤਲ ਹੋਇਆ, ਦੋ ਡੀਐਸਪੀ ਗਏ ਉੱਥੋਂ ਦੇ, ਫਿਰ ਤੀਜਾ ਉੱਥੇ ਕੰਚਨਪ੍ਰੀਤ ਦੀ ਰਿਹਾਈ ਹੋਈ, ਉਹ ਚੜ੍ਹਦੀ ਕਲਾ ਦੇ ਨਾਲ ਇੱਕ ਚੜ੍ਹਦੀ ਕਲਾ ਹੋਰ ਹੋ ਗਈ। ਜਿਹੜਾ ਇਹਨੇ ਇੱਕ ਆਡੀਓ ਵਾਇਰਲ ਕੀਤੀ ਸੀ ਵਰੁਣ ਸ਼ਰਮਾ ਐਸਐਸਪੀ ਪਟਿਆਲਾ ਦੀ, ਜਿਹਦੇ ਚ ਗਰੁੱਪ ਕਾਲ ਸੀ, ਗਰੁੱਪ ਕਾਲ 'ਚੋਂ ਡਿਊਟੀਆਂ ਲਾ ਰਿਹਾ ਵੀ ਇਹਨਾਂ ਦੇ ਜਿਹੜਾ ਅਕਾਲੀਆਂ ਦੇ ਤਾਂ ਪੇਪਰ ਪਾੜ ਹੀ ਦਿਓ, ਤੇ ਪੇਪਰ ਜਿਹਦੇ ਵੀ ਇਹਨਾਂ ਨੇ ਕਰਨੇ ਨੇ ਉਹ ਪਾੜਨੇ ਨੇ ਤੁਸੀਂ ਨੋਮੀਨੇਸ਼ਨ ਸੈਂਟਰ ਤੋਂ ਪਹਿਲਾਂ, ਜਾਂ ਘਰਾਂ 'ਚ ਦੱਬ ਲਓ ਜਾਂ ਫਿਰ ਉਹਨੂੰ ਰਸਤੇ 'ਚ ਘੇਰ ਲਓ, ਇਸ ਤਰ੍ਹਾਂ ਦੀ ਗੱਲ। ਤੇ ਤੁਸੀਂ ਘਬਰਾਓ ਨਾ, ਕਹਿੰਦੇ ਵਰੁਣ ਸ਼ਰਮਾ ਕਹਿੰਦਾ ਰਿਪੋਰਟ ਤਾਂ ਮੈਂ ਹੀ ਭੇਜਣੀ ਹੈ, ਮੈਂ ਪੋਜ਼ਿਟਿਵ ਭੇਜੂੰਗਾ। ਮੇਰੀ ਗੱਲ ਹੋ ਗਈ ਹੈ ਜਿਹੜੀ ਪ੍ਰੀਤੀ ਜਾਵਦ ਵੀ ਉੱਥੇ ਸੀ, ਬਾਕੀ ਵੀ ਉੱਥੇ ਸੀ ਡਿਵੀਜ਼ਨ। ਇਹ ਇਸ ਤਰ੍ਹਾਂ ਹੁੰਦਾ ਹੁੰਦਾ ਇਹ ਚੋਣਾਂ 'ਚ, ਇਸ ਤਰ੍ਹਾਂ ਦੀ ਗੱਲ ਉਹਦੇ 'ਚ ਆਡੀਓ 'ਚ, ਜਿਹਦੀ ਹਾਲੇ ਜਾਂਚ ਹੋਣੀ ਹੈ। ਕੱਲ੍ਹ ਹਾਈ ਕੋਰਟ ਨੇ ਕਹਿਤਾ ਕਿ ਇਹਦੀ ਜਾਂਚ ਜਿਹੜੀ ਹੈ ਉਹ ਇਹਨਾਂ ਦੀ ਮੰਗ ਸੀ ਅਕਾਲੀਆਂ ਦੀ ਕਿ ਇਹਦੀ ਜਾਂਚ ਕਰਵਾਈ ਜਾਵੇ, ਕਿਉਂਕਿ ਇਦੋਂ ਪਹਿਲਾਂ ਵਰੁਣ ਸ਼ਰਮਾ ਕਹਿੰਦਾ ਇਹ ਏ ਆਈ ਜਨਰੇਟਡ ਹੈ। ਉਹ ਕਹਿੰਦੇ ਜੀ ਉਹਨੂੰ ਕੀ ਪਤਾ, ਜਾਂਚ ਤਾਂ ਹਾਲੇ ਹੋਈ ਨਹੀਂ। ਹਾਈ ਕੋਰਟ ਵੀ ਇਸ ਗੱਲ ਨੂੰ ਮੰਨ ਗਈ। ਉਹ ਫਿਰ ਇਹਨਾਂ ਦੀ ਮੰਗ ਸੀ ਵੀ ਕਿਤੋਂ ਬਾਹਰੋਂ ਕਰਾਓ ਪੰਜਾਬ ਤੋਂ, ਉਹਨਾਂ ਨੇ ਚੰਡੀਗੜ੍ਹ ਦੀ ਲੈਬ ਤੋਂ ਕਰਾਉਣ ਦਾ ਹਾਈ ਕੋਰਟ ਨੇ ਹੁਕਮ ਦਿੱਤਾ। ਹੁਣ ਚੰਡੀਗੜ੍ਹ ਤੋਂ ਬਾਹਰੋਂ ਲੈਬ ਤੋਂ ਇਹ ਹੋਏਗੀ ਜਾਂਚ ਤੇ ਉਹਦੇ 'ਚ ਦੇਖਦੇ ਹਾਂ ਕਿ ਜੇ ਵਰੁਣ ਸ਼ਰਮਾ ਦੀ ਆਵਾਜ਼ ਮਿਲੀ ਤੇ ਸਹੀ ਰਿਪੋਰਟ ਆ ਗਈ ਤੇ ਆਵਾਜ਼ ਮਿਲਦੀ ਹੋਈ, ਫਿਰ ਉਹਦੀਆਂ ਮੁਸ਼ਕਲਾਂ ਹੋਰ ਵੱਧ ਜਾਣਗੀਆਂ ਚੌਦਾਂ ਬੈਚ ਦੇ ਆਈ ਪੀ ਐਸ ਅਫਸਰ ਦੀਆਂ, ਜਿਹੜਾ ਪਹਿਲਾਂ ਵੀ ਦੋ ਵਾਰ ਪਟਿਆਲੇ ਦਾ ਐਸ ਐਸ ਪੀ ਰਿਹਾ ਤੇ ਜਿਹੜਾ ਹੁਣ ਵੀ ਐਸ ਐਸ ਪੀ ਸੀ, ਜਿਹਨੂੰ ਜਦੋਂ ਇਹ ਸੁਣਵਾਈ ਸੀ ਉਹ ਤੋਂ ਪਹਿਲਾਂ ਮਾਨ ਸਾਹਿਬ ਨੇ ਜਿਹੜਾ ਛੁੱਟੀ ਤੇ ਭੇਜਣਾ ਪਿਆ ਉਹਨਾਂ ਨੂੰ, ਚੋਣ ਕਮਿਸ਼ਨ ਦਾ ਹੋਊਗਾ ਆਰਡਰ ਤੇ ਉਹਨੂੰ ਛੁੱਟੀ ਤੇ ਭੇਜਤਾ। ਜਿਹੜਾ ਦੂਜਿਆਂ ਨੂੰ ਬਚਾਉਂਦਾ ਸੀ ਆਪਣੇ ਆਪ ਨੂੰ ਨਹੀਂ ਬਚਾ ਸਕਿਆ ਤੇ ਜਿਹਨੀ ਜਿਹੜੀ ਗਾਜ ਗਿਰੀ ਉਹ ਤੇ ਗਿਰੀ। ਇਹ ਹੁੰਦੀਆਂ ਨੇ ਪੋਲੀਟੀਕਲ ਪਾਰਟੀਆਂ ਕੰਮ ਲੈਂਦੀਆਂ ਨੇ ਤੇ ਅਫਸਰਾਂ ਨੂੰ ਸੋਚਣਾ ਚਾਹੀਦਾ। ਪਰ ਇੱਕ ਗੱਲ ਇਹਦੇ 'ਚ ਬੜੀ ਕਲੀਅਰ ਹੈ ਕਿ ਜਿਹੜੇ ਹੈ ਇਹ ਕੋਈ ਪਹਿਲੀ ਵਾਰ ਤਾਂ ਹੋ ਨਹੀਂ ਰਿਹਾ, ਇਸ ਤਰ੍ਹਾਂ ਪਹਿਲਾਂ ਵੀ ਹੁੰਦਾ ਆ ਰਿਹਾ। ਲੇਕਿਨ ਕੱਲ੍ਹ ਮੇਰੀ ਗੱਲ ਹੋਈ ਸਤਪਾਲ ਸਿੰਘ ਸਿੱਧੂ ਜਿਹੜੇ ਐਸ ਐਸ ਪੀ ਰਹੇ ਨੇ ਫਰੀਦਕੋਟ, ਮਿੱਤਰ ਨੇ ਆਪਣੇ, ਮੈਂ ਉਹਨਾਂ ਨੂੰ ਪੁੱਛਿਆ ਯਾਰ ਸੱਚ ਦੱਸ ਇਹ ਕੀ ਹੁੰਦਾ? ਕਹਿੰਦਾ ਯਾਰ ਜਦੋਂ ਅਸੀਂ ਸੀ ਸਾਨੂੰ ਇਹ ਕਹਿੰਦੇ ਸੀ ਕਿ ਤੁਸੀਂ ਜਦੋਂ ਸਾਡੇ ਵਰਕਰਾਂ ਨੇ ਕੁਝ ਕੰਮ ਕਰ ਲਿਆ ਨਾ, ਪਾਰਟੀਆਂ ਕਹਿੰਦੀਆਂ ਸੀ ਜਿਹੜੀ ਸੱਤਾਧਾਰੀ ਧਿਰ ਹੁੰਦੀ ਸੀ, ਤੁਸੀਂ ਅੱਖਾਂ ਮੀਚ ਲੈਣੀਆਂ ਨੇ, ਤੁਸੀਂ ਕੁਝ ਐਕਸ਼ਨ ਨਹੀਂ ਕਰਨਾ। ਹੁਣ ਤਾਂ ਗੱਲ ਅੱਗੇ ਵੱਧ ਗਈ, ਪਤਾ ਨਹੀਂ ਆਮ ਆਦਮੀ ਪਾਰਟੀ ਕੋਲ ਵਰਕਰ ਹੈਗੇ ਨੇ ਜਾਂ ਨਹੀਂ। ਹੁਣ ਤਾਂ ਸਿੱਧੇ ਪੁਲਿਸ ਵਾਲਿਆਂ ਨੂੰ ਕਹਿੰਦੇ ਨੇ ਵੀ ਤੁਸੀਂ ਕੰਮ ਕਰੋ, ਤੁਸੀਂ ਫਾਈਲਾਂ ਪਾੜੋ, ਤੁਸੀਂ ਇਹ ਕੰਮ ਕਰੋ। ਲੋਕ ਤਾਂ ਇਹ ਵੀ ਕਹਿੰਦੇ ਨੇ ਜਿਹੜੇ ਬੰਦਿਆਂ ਦੀ ਫਾਈਲਾਂ ਪਾੜਨ ਦੀ ਵੀਡੀਓ ਵਾਇਰਲ ਹੋਈ, ਪੁਲਿਸ ਵਾਲੇ ਸਿਵਲ ਡਰੈਸ 'ਚ ਪੱਗਾਂ ਬਣਾ ਕੇ ਤੇ ਭੇਜੇ ਹੋਏ ਨੇ। ਜੋ ਵੀ ਹੈ ਤੇ ਨਹੀਂ, ਇਹ ਗੱਲ ਪਹਿਲਾਂ ਵੀ ਚੱਲਦੀ ਸੀ, ਹੁਣ ਜ਼ਿਆਦਾ ਚੱਲਣ ਲੱਗ ਗਈ। ਇਹ ਗੱਲ ਉੱਭਰ ਕੇ ਸਾਹਮਣੇ ਆਉਂਦੀ ਹੈ। ਲੇਕਿਨ ਇਹ ਜਿਹੜੀ ਆਡੀਓ ਆਈ ਹੈ ਇਹ ਕਿਵੇਂ ਲੀਕ ਹੋਈ, ਕਿੱਥੋਂ ਹੋਈ? ਹੁਣ ਤਾਂ ਸਿੱਟ ਬਣੀ ਹੋਈ ਹੈ, ਸਿੱਟ ਨੂੰ ਜਿਹੜੀ ਪੁੱਛ ਰਹੀ ਹੈ, ਜੈਇੰਦਰ ਕੌਰ ਨੂੰ ਪੁੱਛ ਰਿਹਾ, ਇੱਧਰ ਪੁੱਛ ਰਿਹਾ, ਅਰਸ਼ਦੀਪ ਕਲੇਰ ਤਾਂ ਪੇਸ਼ ਵੀ ਹੋ ਗਿਆ, ਸੁਖਬੀਰ ਬਾਦਲ ਤੋਂ ਵੀ ਪੁੱਛਗਿੱਛ ਕਰਨੀ ਹੈ। ਕੇਸ ਹੁਣ ਹਾਈ ਕੋਰਟ ਜਾਣ ਕਰਕੇ ਜਿਹੜਾ ਇਹ ਐਕਸ਼ਨ ਹੋ ਗਿਆ ਵਰੁਣ ਸ਼ਰਮਾ ਤੇ। ਸੋ ਇਹ ਕਹਾਣੀ ਦੇ ਵਿੱਚ ਜੇ ਆਪਾਂ ਇਹਨੂੰ ਗੱਲ ਕਰਨੀ ਹੋਵੇ, ਕਨਕਲੂਡ ਕਰਨਾ ਹੋਵੇ, ਤਾਂ ਸ਼੍ਰੋਮਣੀ ਅਕਾਲੀ ਦਲ ਸੱਚਮੁੱਚ ਇਹਦੇ 'ਚ ਖੱਟ ਰਿਹਾ, ਉਹਦੀ ਭੱਲ ਵੀ ਬਣ ਰਹੀ ਹੈ। ਉਹ ਇਹ ਕਹਿਣ 'ਚ ਕਾਮਯਾਬ ਹੋ ਗਿਆ ਜੋ ਉਹਨੇ ਸ਼ੁਰੂ 'ਚ ਕਿਹਾ ਸੀ ਤਰਨ ਤਾਰਨ 'ਚ ਕਿ ਡੀਜੀਪੀ ਪੰਜਾਬ ਨੂੰ ਮੁਬਾਰਕ, ਪੰਜਾਬ ਪੁਲਿਸ ਚੋਣ ਜਿੱਤੀ ਹੈ, ਆਮ ਆਦਮੀ ਪਾਰਟੀ ਨਹੀਂ ਜਿੱਤੀ। ਇਹ ਕਹਾਣੀ ਉਸ ਪਾਸੇ ਨੂੰ ਦੱਸਣ 'ਚ ਕਾਮਯਾਬ ਹੋ ਗਿਆ ਤੇ ਕਾਮਯਾਬ ਹੋ ਰਹੀ ਹੈ ਹੁਣ ਸਾਡੀ ਜਿਹੜੀ ਸਰਕਾਰ ਵੀ। ਕਿਹੜੀ ਗੱਲ 'ਚ? ਉਹ ਜ਼ਮੀਨਾਂ ਅਕਵਾਇਰ ਕਰਨ ਦੇ ਵਿੱਚ। ਇੱਕ ਪਾਸੇ ਤਾਂ ਇਹ ਕਿਹਾ ਗਿਆ ਸੀ ਕਿ ਜ਼ਮੀਨ ਜਿਹੜੀ ਹੈ ਉਹ ਲੈਂਡ ਪੂਲਿੰਗ ਪਾਲਿਸੀ 'ਚ ਆਪਾਂ ਇੰਨੀ ਕਰਨੀ ਹੈ, ਤੇ ਜਦੋਂ ਰੌਲਾ ਪੈ ਗਿਆ, ਵਿਰੋਧ ਹੋਇਆ, ਸਾਰੇ ਪਾਸੇ ਵਿਰੋਧ ਹੋਇਆ, ਤੇ ਫਿਰ ਉਹਨਾਂ ਨੂੰ ਵਾਪਸ ਲੈਣਾ ਪਿਆ। ਪਰ ਉਹਦੇ ਵਿੱਚ ਗੱਲ ਪੂਰੀ ਖਤਮ ਨਹੀਂ ਹੋਈ। ਉਹਦੇ 'ਚ ਜਿੰਨਾ ਕਰ ਸਕਦੇ ਉਹਨਾਂ ਤਾਂ ਕਰਨਗੇ, ਕਿਉਂਕਿ ਪੈਸਾ ਬੜਾ ਹੈ। ਜੇ ਸਭ ਤੋਂ ਵੱਧ ਪੈਸਾ ਹੈ ਨਾ, ਉਹ ਤੁਹਾਨੂੰ ਵੀ ਪਤਾ ਹੈ, ਤੁਸੀਂ ਜਿਹੜੇ ਕੈਨੇਡਾ 'ਚ ਬੈਠ ਕੇ ਦੇਖਦੇ ਹੋ ਤਾਂ ਉੱਥੇ ਜਿਹੜੇ ਬੰਦੇ ਪ੍ਰਾਪਰਟੀ 'ਚ ਪੈ ਗਏ, ਜਿਨ੍ਹਾਂ ਨੂੰ ਰੀਅਲਟਰ ਕਹਿੰਦੇ ਹੋ, ਤੇ ਉਹਨਾਂ ਕੋਲ ਪੈਸਾ ਤਾਂ ਆਉਂਦਾ। ਇੱਥੇ ਵੀ ਉਹੀ ਹਾਲ, ਸਾਰੇ ਕਿਤੇ ਉਹੀ ਹਾਲ ਹੈ। ਸਰਕਾਰਾਂ ਵੀ ਪੈਸਾ ਕਮਾਉਣਾ ਚਾਹੁੰਦੀਆਂ ਨੇ। ਅਸਲ ਦੇ ਵਿੱਚ ਗੱਲ ਤਾਂ ਇਹ ਹੈ, ਹੁਣ ਮੋਹਾਲੀ ਦੀ ਜ਼ਮੀਨ ਹੈ, ਪੰਜ ਪੈਂਤੀ ਸੌ ਤਰਵੰਜਾ ਏਕੜ ਜ਼ਮੀਨ ਹੈ ਸੱਤ ਪਿੰਡਾਂ ਦੀ। ਜਿਹੜੇ ਪਿੰਡ ਨੇ ਬਾਕਰਪੁਰ ਹੈ, ਬੜੀ ਹੈ, ਕੁਰੜੀ, ਮਟਰਾਂ, ਸਿਆਓ, ਕਿਸ਼ਨਪੁਰਾ, ਪੱਤੋਂ, ਇਹ ਤਾਂ ਲੈਂਡਲੈਸ ਹੋ ਗਏ। ਇਹਨਾਂ ਕੋਲ ਹੁਣ ਜ਼ਮੀਨ ਬਚਣੀ ਨਹੀਂ ਕੋਈ। ਤੋ ਇਹ ਹਾਲ ਹੈ ਕਿਉਂਕਿ ਨੋਟੀਫਿਕੇਸ਼ਨ ਜਾਰੀ ਹੋ ਗਿਆ। ਕੱਲ੍ਹ ਮੈਂ ਪਿਛਲੀ ਵੀਡੀਓ 'ਚ ਕਿਹਾ ਸੀ ਨਾ ਵੀ ਇਹ ਜ਼ਮੀਨ ਲੈਣਗੇ, ਹਾਲੇ ਨੋਟੀਫ ਅਫਸਰ ਨੇ ਦੱਸਿਆ ਵੀ ਬੜੀ ਜਲਦੀ ਨੋਟੀਫਿਕੇਸ਼ਨ ਜਾਰੀ ਹੋ ਹੋ ਗਿਆ। ਗਮਾਡਾ ਦੇ ਜਿਹੜੇ ਹੈਗੇ ਪ੍ਰਮੁੱਖ ਸਕੱਤਰ ਨੇ ਨਾ, ਜਿਹੜੇ ਪ੍ਰਿੰਸੀਪਲ ਸੈਕਟਰੀ ਵਿਕਾਸ ਗਰਗ, ਉਹਨਾਂ ਦੇ ਸਿਗਨੇਚਰ ਹੋਏ ਤੇ ਹੋ ਗਿਆ ਤੇ ਰਜਿਸਟਰੀਆਂ ਬੰਦ ਹੋ ਗਈਆਂ। ਹੁਣ ਜੇ ਕਿਸੇ ਨੇ ਜ਼ਮੀਨ ਵੇਚਣੀ ਹੈ ਜਾਂ ਖਰੀਦਣੀ ਹੈ, ਨਹੀਂ ਖਰੀਦ ਸਕਦਾ। ਇਹ ਪੈਂਤੀ ਸੌ ਤਰਵੰਜਾ ਏਕੜ ਦੀ ਕੋਈ ਕੋਈ ਸੌਦਾ ਨਹੀਂ ਹੋਊਗਾ। ਹੁਣ ਇਹ ਇੱਕ ਕਿਸਮ ਦੀ ਸਰਕਾਰ ਦੀ ਹੋ ਗਈ, ਚਾਹੇ ਹਾਲੇ ਸੱਠ ਦਿਨ ਦਾ ਇਤਰਾਜ਼ ਦਾ ਇਹਨਾਂ ਨੂੰ ਕਿਹਾ ਕਿ ਤੁਸੀਂ ਲੋਕ ਇਤਰਾਜ਼ ਕਰ ਸਕਦੇ ਨੇ, ਲੋਕਾਂ ਨੇ ਇਤਰਾਜ਼ ਕਰਨਾ ਸ਼ੁਰੂ ਵੀ ਕਰਤਾ। ਤੇ ਉਹ ਜਿਹੜੀ ਪੁਆਧ ਦੀ ਬਣੀ ਹੈ ਨਾ ਸੱਥ, ਉਹਨਾਂ ਨੇ ਕਹਿਤਾ, ਕਹਿੰਦੇ ਜੀ ਅਸੀਂ ਪੀ I L ਪਾਵਾਂਗੇ, ਪਬਲਿਕ ਇੰਟਰਸਟ ਲਿਟੀਗੇਸ਼ਨ। ਪਿਆਰੇ ਦਰਸ਼ਕੋ, ਤੁਹਾਨੂੰ ਇਹ ਤਾਂ ਪਤਾ ਹੈ ਕਿ ਵੈਸੇ ਆਮ ਤੌਰ ਤੇ ਅਸੀਂ ਕਹਿ ਦਿੰਦੇ ਹਾਂ ਜੀ ਮਾਝਾ ਮਾਲਵਾ ਸਭ ਤੋਂ ਵੱਡਾ ਹੈ, ਮਾਝਾ ਦੁਆਬਾ, ਇਹ ਤਿੰਨੇ ਰੀਜਨ ਦੱਸਦੇ ਆ। ਪੁਆਧ ਵੀ ਰੀਜਨ ਹੈ, ਆਹ ਰੋਪੜ ਤੋਂ ਲੈ ਕੇ ਸਾਰਾ ਜਿਹੜਾ ਮੋਹਾਲੀ ਪੁਆਧ ਹੈ, ਔਰ ਪੁਆਧੀ ਬੋਲੀ ਵੀ ਵਧੀਆ, ਹੁਣ ਤਾਂ ਉਹਦੇ 'ਚ ਲਿਟਰੇਚਰ ਵੀ ਲਿਖਿਆ ਜਾਣ ਲੱਗਿਆ। ਤੋ ਇਹ ਪੁਆਧੀ ਕਹਿੰਦੇ ਅਸੀਂ ਕਰਦੇ ਹਾਂ ਜੀ, ਇਹ ਸਾਡਾ ਪਹਿਲੇ ਕਈ ਮੁੱਦੇ ਨੇ, ਉਹ ਤਾਂ ਹੱਲ ਨਹੀਂ ਕੀਤੇ। ਮੁੱਦਾ ਤਾਂ ਹੁਣ ਇੱਕ ਇਹ ਵੀ ਪਿਆ ਕਿ ਇਹ ਨਵੀਂ ਜ਼ਮੀਨ ਖਰੀਦ ਰਹੇ ਨੇ, ਜਿਹੜੀ ਪਹਿਲੇ ਜਿਹੜਾ ਹੈ ਏ ਬੀ ਸੀ ਜਿਹੜਾ ਬਲਾਕ ਹੈ ਨਾ, ਏ ਬੀ ਸੀ ਡੀ ਜਿਹੜੀਆਂ, ਉਹਨਾਂ ਦਾ ਵੀ ਕੰਮ, ਉਹਨਾਂ ਦਾ ਮੁਆਵਜ਼ਾ ਵੀ ਬਾਕੀ ਹੈ। ਕਿਸਾਨਾਂ ਨੂੰ ਹੁਣ ਪਿਛਲਾ ਮੁਆਵਜ਼ਾ ਨਹੀਂ ਮਿਲਿਆ।
ਇਹ ਜਿਹੜਾ ਇਹਨਾਂ ਨੇ ਐਰੋਟ੍ਰੋਪੋਲਿਸ ਦੀ ਐਕਸਟੈਂਸ਼ਨ ਕਰਨੀ ਹੈ, ਉਹ ਪਹਿਲਾਂ ਵਾਲੇ ਤੇ ਦੇ ਦਿਓ। ਤੋ ਲੋਕ ਇਹ ਕਹਿੰਦੇ ਨੇ, ਲੇਕਿਨ ਸਰਕਾਰ ਜਿਹੜੀ ਹੈ ਉਹ ਬਜਟ ਹੈ ਕਿ ਸਰਕਾਰ ਨੂੰ ਫਾਇਦਾ ਬਹੁਤ ਹੈ ਨਾ ਇਹਦੇ 'ਚ, ਇਹ ਸਾਰੀਆਂ ਗੱਲਾਂ 'ਚ। ਸੋ ਗਮਾਡਾ ਨੇ ਇਹ ਕਰ ਲਿਆ, ਇੱਕ ਪਾਸੇ ਲੈਂਡ ਪੂਲਿੰਗ ਜਿਹੜੀ ਖਤਮ ਹੋ ਗਈ, ਦੂਜੇ ਪਾਸੇ ਜਿਹੜੀ ਇਹ ਕਹਾਣੀ ਹੋ ਗਈ। ਤਾਂ ਬ- ਬਹੁਤ ਸਾਰੀਆਂ ਖਬਰਾਂ ਸੀ ਜਿਹੜੀ ਕੱਲ੍ਹ ਤੁਹਾਡੇ ਨਾਲ ਸਾਂਝੀ ਕਰਾਂਗੇ। ਲੱਗਦਾ ਹੈ ਕਿ ਅੱਜ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਏਗੀ, ਉਦੋਂ ਫਿਰ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਕਮੇਟੀ ਦਾ ਕੀ ਸਟੈਂਡ ਹੈ। ਹਾਲਾਂਕਿ ਕਮੇਟੀ ਦਾ ਸਟੈਂਡ ਪਹਿਲਾਂ ਜਿਹੜਾ ਉਹ ਤਾਂ ਖੁਦ ਕਹਿੰਦੀ ਸੀ ਕਿ ਜੀ ਇਹ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਸਾਡੇ ਗੁਰੂ ਨੇ, ਅਸੀਂ ਗੁਰੂ ਦਾ ਦਰਜਾ ਦਿੱਤਾ ਹੋਇਆ ਹੈ। ਤੇ ਜੇ ਗੁਰੂ ਦੇ ਦਰਜੇ 'ਚ ਉਹਨਾਂ ਨੇ ਉਦੋਂ ਜਦੋਂ ਬਿੱਲ ਪੇਸ਼ ਕੀਤਾ ਸੀ ਨਾ, ਉਦੋਂ ਸਜ਼ਾ ਦੀ ਮੰਗ ਕੀਤੀ ਸੀ। ਤੇ ਹੁਣ ਜਦੋਂ ਸਜ਼ਾ ਦੇਣ ਦਾ ਅਹ, ਜਦੋਂ ਐਫ ਆਈ ਆਰ ਲੌਂਚ ਹੋ ਗਈ, ਜਿ- ਜਿੱਥੇ ਇਹ ਕੁਲਤਾਰ ਸਿੰਘ ਸੰਧਵਾਂ, ਹਰਜੋਤ ਬੈਂਸ ਤੇ ਉਹ ਆਏ ਸੀ ਧਰਨੇ 'ਚ, ਤੇ ਉਦੋਂ ਉਹਨਾਂ ਨੇ F I R lodge the copy ਦੇ ਦਿੱਤੀ ਉਹਨੂੰ। ਤੇ ਹੁਣ ਉਹ ਕਹਿੰਦੇ ਧਰਮ 'ਚ ਦਖਲ ਹੈ, ਤਾਂ ਕਿੰਨਾ ਕੁ ਦਖਲ ਹੈ, ਕੀ ਹੈ, ਜਾਂ ਅੰਤਰਿਮ ਕਮੇਟੀ 'ਚ ਹੋਏਗਾ, ਕੱਲ੍ਹ ਇਹ 'ਤੇ ਗੱਲ ਕਰਾਂਗੇ। ਤੇ ਅੱਜ ਇੰਨਾ ਹੀ। ਤੁਹਾਡੀ ਕੀ ਰਾਏ ਹੈ ਅੱਜ ਜਿਹੜੇ ਤਿੰਨ ਮੈਂ ਮੁੱਦੇ ਜਿਹੜੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਇਹਦਾ ਮੈਨੂੰ ਉਡੀਕ ਰਹੇਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।